ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਬਲਰਾਜ ਨਗਰ ਦੇ ਵਿੱਚ ਚੋਰੀ ਦੀ ਹੋਈ ਘਟਨਾ, ਲੱਖਾਂ ਰੁਪਏ ਦੇ ਨੁਕਸਾਨ ਦਾ ਪਰਿਵਾਰ ਦੇ ਵੱਲੋਂ ਜਤਾਇਆ ਜਾ ਰਿਹਾ ਖਦਸ਼ਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਬਲਰਾਜ ਨਗਰ ਇਲਾਕੇ ਦੀਆਂ, ਜਿੱਥੇ ਕਿ ਇੱਕ ਘਰ ਦੇ ਵਿੱਚ ਬੀਤੀ ਰਾਤ ਚੋਰੀ ਦੀ ਘਟਨਾ ਹੋਈ ਦੱਸੀ ਜਾ ਰਹੀ ਹੈ ਤੇ ਇਸ ਦੇ ਵਿੱਚ ਸੋਨੇ ਚਾਂਦੀ ਦੇ ਗਹਿਣੇ ਅਤੇ ਲੱਖਾਂ ਰੁਪਏ ਕੈਸ਼ ਦੇ ਵੀ ਚੋਰੀ ਹੋਣ ਦੀ ਗੱਲ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ ਅਤੇ ਪਰਿਵਾਰ ਵੱਲੋਂ ਇਹ ਵੀ ਦੋਸ਼ ਲਗਾਇਆ ਜਾ ਰਿਹਾ ਹੈ ਕਿ ਘਟਨਾ ਦੀ ਸੂਚਨਾ ਦੇਣ ਦੇ ਤਿੰਨ ਤੋਂ ਚਾਰ ਘੰਟੇ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਉਹ ਬਿਆਨ ਆਦਿ ਦਰਜ ਕਰਕੇ ਮਾਮਲੇ ਤੇ ਬਣਦੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਉਣਗੇ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਰਵੀ ਕੁਮਾਰ ਹੈ, ਸਨ of Krishan Kumar, ਮੈਂ ਦੀਪਨਗਰ ਦਾ ਰਹਿਣ ਵਾਲਾ ਜੀ।
ਹਾਂਜੀ ਵੀਰ ਜੀ, ਕੀ ਹੋਇਆ ਕੀ ਹੈ?
ਆਪਣੇ ਘਰੇ ਰਾਤ ਗਿਆਰਾਂ ਤੋਂ ਲੈ ਕੇ ਢਾਈ ਵਜੇ ਵਿੱਚ ਚੋਰੀ ਹੋ ਗਈ ਜੀ। ਅਤੇ ਇਹ ਗੱਲ ਸਭ ਤੋਂ ਪਹਿਲਾਂ ਮੇਰੇ ਡੈਡੀ ਨੂੰ ਢਾਈ ਵਜੇ ਪਤਾ ਲੱਗੀ ਹੈ ਅਤੇ ਮੁੜ ਕੇ ਅਸੀਂ ਦੇਖਿਆ ਹੋਰ ਕੀ ਕੁਛ ਚੋਰੀ ਹੋਇਆ। ਸਾਡੇ ਕੋਲੋਂ ਕਹਿੰਦਾ ਲੱਖ ਰੁਪਏ ਦਾ ਕੈਸ਼ ਸੀ, ਉਹ ਚੋਰੀ ਹੋ ਗਿਆ। ਚਾਰ ਪੰਜ ਲੱਖ ਰੁਪਏ ਦਾ ਗੋਲਡ ਸੀ, ਉਹ ਚੋਰੀ ਹੋ ਗਿਆ ਹੈ। ਅਤੇ ਸਾਡੇ ਗੁਆਂਢੀ ਆ ਜਿਨ੍ਹਾਂ 'ਤੇ ਸ਼ੱਕ ਸੀ, ਅਸੀਂ ਉਹ ਚੁਕਵਾ ਦਿਆ ਮੁੰਡਾ ਇੱਕ ਵਾਰ ਹੈ। ਅਤੇ ਜਦੋਂ ਮੁੰਡਾ ਚੱਕਿਆ ਗਿਆ ਅਤੇ ਉਹ ਤੋਂ ਬਾਅਦ ਜਿਹਦੇ ਪਰਸ 'ਚ ਕੈਸ਼ ਅਤੇ ਉਹ ਗੋਲਡ ਧਰ ਕੇ ਗਏ ਸੀ, ਉਹ ਕੋਠੇ 'ਤੇ ਪਰਸ 'ਤੇ ਇੱਕ ਉਹਦੇ 'ਚ ਪਾ ਕੇ ਝਾਂਜਰ ਧਰ ਗਏ ਆ। ਬਾਕੀ ਸਮਾਨ ਉਹਨਾਂ ਦੇ ਘਰੇ ਪਿਆ, ਪੰਜੇਬਾਂ ਧਰ ਗਏ। ਕਹਿਣ ਦਾ ਮਤਲਬ ਬਾਕੀ ਸਾਨੂੰ ਪਤਾ ਸਮਾਨ ਉਹਨਾਂ ਦੇ ਘਰੇ ਪਿਆ। ਉਹ ਮੁੰਡਾ ਹਜੇ ਟਰਾਂ ਉੱਥੇ ਬਲਦਵਾਨ ਚੌਕੀ 'ਚ ਰੱਖਿਆ ਹੋਇਆ।
ਤੇ ਪੁਲਿਸ ਵਾਲੇ ਆਏ ਸੀ?
ਪੁਲਿਸ ਵਾਲੇ ਦੋ ਤਿੰਨ ਵਾਰ ਆ ਗਏ ਜੀ, ਕਹਿੰਦੇ ਦੋ ਤਿੰਨ ਵਾਰ ਆ ਗਏ, ਕਹਿੰਦੇ ਅਸੀਂ ਕਾਰਵਾਈ ਕਰੀ ਜਾਂਦੇ ਹਾਂ, ਦਸ ਦਿਨ ਤੁਹਾਡੇ ਜਲਦ ਤੋਂ ਜਲਦ ਸੋਨਾ ਅਸੀਂ ਲੱਭ ਕੇ ਦੇ ਦਾਂਗੇ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਗੁਆਂਢ ਗੁਆਂਢ ਦੇ ਵਿੱਚੋਂ ਬਰਾਮਦ ਹੋਇਆ, ਫਿਰ ਉਹ ਤੁਹਾਡੇ ਘਰੇ?
ਗਵਾਂਢ ਕਹਿਣ ਦਾ ਮਤਲਬ ਜਿਹੜਾ ਚੱਕ ਕੇ ਲੈ ਕੇ ਗਿਆ ਸੀ, ਉਹਨਾਂ ਦਾ ਅਸੀਂ ਮੁੰਡਾ ਚੁਕਵਾ ਲਿਆ ਜੀ।
ਅੱਛਾ।
ਹੈ ਉਹ ਦੋ ਨੰਬਰ ਦਾ ਕੰਮ ਕਰਦਾ ਜੀ ਵਿੱਚ। ਕਹਿਣ ਦਾ ਮਤਲਬ ਆਪਾਂ ਹੁਣ ਕੀ ਨਾਮ ਲੈਣਾ ਸਾਰੇ ਵੀਡੀਓ 'ਚ ਹੈ।
ਹਾਂ।
ਤੇ ਕਹਿਣ ਦਾ ਮਤਲਬ ਉਹ ਜਦੋਂ ਅਸੀਂ ਮੁੰਡਾ ਚੁਕਵਾ ਲਿਆ, ਉਹ ਤੋਂ ਬਾਅਦ ਸਾਨੂੰ ਕੋਠੇ 'ਤੇ, ਸਾਡੇ ਕੋਠੇ 'ਤੇ ਪਰਸ ਮਿਲ ਗਿਆ। ਵੈਸੇ ਸਾਡੇ ਕੋਠੇ 'ਤੇ ਪਹਿਲਾਂ ਜੀ ਉੱਤੇ ਦੇਖ ਕੇ ਆਏ, ਗੇਟ ਖੁੱਲ੍ਹਿਆ ਸੀ, ਭੱਜ ਕੇ ਉੱਤੇ ਦੇਖ ਕੇ ਆਏ। ਸਾਡੇ ਉਹਨਾਂ ਦੇ ਕੰਧ 'ਤੇ ਸਾਡਾ ਮੇਰੇ ਡੈਡੀ ਦਾ ਮੋਬਾਇਲ ਮਿਲਿਆ, ਨੋਕੀਆ ਦਾ ਕੀਪੈਡ, ਅਤੇ ਇੱਕ ਛਾਪ ਮਿਲ ਗਈ। ਅਤੇ ਜੇ ਅਸੀਂ ਉਹ ਬੁੜੀਆਂ ਜਿਨ੍ਹਾਂ ਦੇ ਘਰੇ ਅਸੀਂ ਕਿਹਾ, ਉਹਨਾਂ ਨੇ ਕਹਿੰਦੇ ਤੁਹਾਨੂੰ ਪੱਚੀ ਹਜ਼ਾਰ ਦੀ ਤੁਹਾਨੂੰ ਛਾਪ ਮਿਲ ਗਈ, ਪਿੱਤਲ ਦੀ ਹੈ, ਉਹੀ ਸ਼ੁਕਰ ਕਰੋ ਹੈ। ਅਤੇ ਉਹ ਮੁੜ ਕੇ ਆ ਕਹਿ ਕੇ ਅੰਦਰ ਵੜ ਗਏ, ਮੁੜ ਕੇ ਉਹ ਅੰਦਰੋਂ ਬਾਹਰ ਹੀ ਨਹੀਂ ਨਿਕਲਿਆ। ਜੇ ਜਿਹਦੇ ਘਰੇ ਆਪਾਂ ਸ਼ੱਕ ਲਾਈ ਜਾਂਦੇ, ਉਹ ਬੰਦਾ ਤਾਂ ਆਪਣੇ ਨਾਲ ਕਰਿਆ ਖੜਦਾ ਬਰਾਬਰ, ਉਹ ਬੰਦਾ ਬਰਾ ਨਾਲ ਨਿਕਲਿਆ, ਅੰਦਰ ਵੜ ਗਿਆ। ਅਤੇ ਹੁਣ ਪੁਲਿਸ ਵਾਲੇ ਆ ਗਏ, ਉਹਨੂੰ ਲੈ ਗਏ ਚੱਕ ਕੇ। ਅਤੇ ਉਹ ਪੁਲਿਸ ਵਾਲੇ ਕਹਿੰਦੇ ਅਸੀਂ ਪੁੱਛਦੇ ਹਾਂ ਜੀ, ਹੋਰ ਕੀ ਕੋਈ ਕਾਰਵਾਈ ਕਰਦੇ ਹਾਂ। ਹਜੇ ਤੱਕ ਉਹਨੇ ਮੁੰਡੇ ਨੇ ਮੂੰਹ ਨਹੀਂ ਖੋਲ੍ਹਿਆ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਚਾ ਕਾਰਵਾਈ ਕੀਤੀ ਜਾਵੇ, ਸਾਡਾ ਜਿਹੜਾ ਸਮਾਨ ਲੈ ਕੇ ਗਿਆ ਜੀ, ਸਾਡਾ ਦਿੱਤਾ ਗਿਆ, ਸਾਨੂੰ ਪਤਾ ਜਾਵੇ। ਹੁਣ ਪਤਾ ਉਹਨਾਂ ਕੋਲ ਹੀ ਸਮਾਨ ਹੈਗਾ ਅਤੇ ਉਹਨਾਂ ਨੇ ਚੁਕਵਾਇਆ ਅਤੇ ਕਿਵੇਂ ਕੁਛ ਕੀਤਾ ਹੈ।
ਅਮਨਦੀਪ ਸਿੰਘ ਹੈ ਜੀ।
ਹਾਂਜੀ ਅਮਨਦੀਪ ਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਜੀ ਵੀ ਇਹ ਤਾਂ ਸਾਡੇ ਰਾਖੇ ਆ, ਸੌ ਚਾਰ ਵਜੇ ਦੁਕਾਨ ਖੋਲ੍ਹ ਲੈਂਦੇ, ਇਹਨਾਂ ਦੇ ਆਪਦੇ ਘਰੀ ਚੋਰੀ ਹੋ ਗਈ ਜੀ।
ਨਰਮ ਬੰਦੇ ਆ, ਵਿਆਹ ਕਰਕੇ ਹਟਿਆ ਬੇਟੇ ਦਾ, ਬੱਚੇ ਦੀ ਫੀਸ ਭਰਨੀ ਸੀ, ਪੈਸੇ ਸੀਗੇ, ਚੋਰੀ ਹੋ ਗਏ ਜੀ। ਠੀਕ ਹੈ ਜੀ, ਕੋਠੇ ਤੋਂ ਟੱਪ ਕੇ ਬੰਦਾ ਆਇਆ ਜੀ। ਔਰ ਲਾਸਟ ਈਅਰ ਮੇਰੇ ਘਰੇ ਵੀ ਚੋਰੀ ਹੋਈ ਹੈ ਜੀ। ਮੈਂ ਬਾਹਰ ਸੀਗਾ, ਮੇਰਾ ਘਰ ਆ ਸਾਹਮਣੇ ਜੀ, ਤੇ ਉਹਦੀ ਵੀ ਕੋਈ ਸੁਣਵਾਈ ਨਹੀਂ ਸੁਣਵਾਈ ਨਹੀਂ ਹੋਈ। ਸਾਡਾ ਗੋਲਡ ਲੈ ਗਏ ਸੀ, ਬਾਹਰ ਦਰਵਾਜ਼ੇ ਅਲਮਾਰੀਆਂ ਭੰਨ ਗਏ ਔਰ ਹਜੇ ਤੱਕ ਭੰਨੇ ਹੋਏ ਹੈਗੇ ਉਹ ਅਲਮ।
ਹੂੰ ਅੱਛਾ, ਗੱਲ ਕਰੀਏ ਜਿਸ ਤਰ੍ਹਾਂ ਇਹ ਬਾਹਰ ਕੱਲ ਵੀ ਚੋਰੀ ਹੋ ਕੇ ਹਟੀ ਹੈ ਸੰਗਵਾਨਾ ਬਸਤੀ ਦੇ ਵਿੱਚ ਇਸੇ ਤਰ੍ਹਾਂ ਦੀ ਸੇਮ, ਤੇ ਇਹ ਕੋਈ ਪੁਲਿਸ ਵਗੈਰਾ ਗਸ਼ਤ ਵਗੈਰਾ ਰਾਤ ਨੂੰ ਕਰਦੀ ਹੈ ਇਹ ਇਲਾਕੇ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ। ਗਸ਼ਤ ਤਾਂ ਜੀ ਇੱਥੇ ਸਾਡੇ ਤਾਂ ਹੁੰਦੀ ਨਹੀਂ ਜੀ।
ਨਹੀਂ ਆਉਂਦੇ।
ਹਾਂ, ਦੂਜੇ ਮਹੱਲੇ ਸਾਨੂੰ ਪਤਾ ਨਹੀਂ ਜੀ।
ਅੱਛਾ ਅੱਛਾ, ਸੂਚਨਾ ਦਿੱਤੀ ਪੁਲਿਸ ਨੂੰ ਫਿਰ ਤੁਸੀਂ?
ਹਾਂਜੀ। ਏਜੀ ਤਾਂ ਪੁਲਿਸ ਨੂੰ ਬੁਲਾਇਆ ਜੀ, ਕਾਲ ਕੀਤੀ ਹੈ ਵੀ ਇਹਨੇ।
ਅੱਛਾ, ਕਿੰਨੇ ਚਿਰ ਬਾਅਦ ਆਏ ਸੀ?
ਤਿੰਨ ਚਾਰ ਘੰਟੇ ਬਾਅਦ।
ਤਿੰਨ ਚਾਰ ਘੰਟੇ ਬਾਅਦ ਆਏ ਆ ਜੀ ਉਹ।
ਤਿੰਨ ਚਾਰ ਘੰਟੇ ਬਾਅਦ।
ਹਾਂਜੀ ਹਾਂਜੀ।
ਪੰਜ ਕੁ ਵਜੇ ਆਏ ਸੀ ਅਸੀਂ, ਦੋ ਤਿੰਨ ਢਾਈ ਕੁ ਵਜੇ।
ਹੂੰ।
ਅੱਛਾ, ਕੀ ਲੱਗਦਾ ਫਿਰ ਢਿੱਲੀ ਕਾਰਗੁਜ਼ਾਰੀ ਹੈ ਪੁਲਿਸ ਦੀ, ਜਿਸ ਤਰ੍ਹਾਂ ਸੂਚਨਾ
ਹਾਂਜੀ
ਥੋੜ੍ਹੀ ਢਿੱਲੀ।
ਦੇਣ ਤੋਂ ਬਾਅਦ ਵੀ ਟਾਈਮ ਸਿਰ ਨਾ ਪਹੁੰਚਣਾ?
ਹਾਂਜੀ, ਟਾਈਮ ਸਿਰ ਪਹੁੰਚ ਜਾਣ, ਚੱਲ ਬੰਦੇ ਨੂੰ ਅਹ, ਮਤਲਬ ਕਿ ਇਹ ਸਹਾਰਾ ਹੋ ਜਾਂਦਾ ਵੀ ਯਾਰ ਪੁਲਿਸ ਆ ਗਈ ਹੈ ਨਾ ਜੀ।
ਹੂੰ
ਜਿਹੜਾ ਉਹਨਾਂ ਦਾ ਪ੍ਰੋਸੈਸ ਆ, ਉਹਦਾ ਸਿਸਟਮ ਦੇ ਹਿਸਾਬ ਨਾਲ ਕਰਦੇ ਹੀ ਹੈਗੇ।
ਹੂੰ
ਪਰ ਐਂ ਜੀ ਇਹ ਇਹਦਾ ਪਤਾ ਨਹੀਂ ਕੀ ਹੋਊਗਾ। ਮੇਰੇ ਨਾਲ ਤਾਂ ਕੁਝ ਹੋਇਆ ਨਹੀਂ ਜੀ। ਮੇਰੀ ਚੋਰੀ ਦਾ ਮੈਨੂੰ ਨਾ ਤਾਂ ਗੋਲਡ ਮਿਲਿਆ ਜੀ, ਨਾ ਉਹ ਬੰਦੇ ਲੱਭੇ ਆ ਜੀ।
ਲੱਗਦਾ ਸਹਿਮ ਦਾ ਮਾਹੌਲ ਹੈ ਚੋਰਾਂ ਕਰਕੇ।
ਸਹਿਮ ਦਾ ਹੀ ਆ ਜੀ। ਅਸੀਂ ਹੁਣ ਕਿਤੇ ਜਾ ਨਹੀਂ ਸਕਦੇ ਰਾਤ ਨੂੰ ਘਰ ਸੁੰਨਾ ਛੱਡ ਕੇ ਜੀ। ਤੇ ਆਹ ਜਮਾਂ ਇੱਕ ਬਾਰ ਦੇ ਵਿੱਚ ਹੋਰ ਵਾਕਿਆ ਹੋ ਗਿਆ ਤੇ ਅਸੀਂ ਆਪਦਾ।
ਪਤਾ ਹੀ ਨਹੀਂ ਕੀ ਆਈਟਮ ਸੁਕਾਈ ਹੈ, ਕਹਿੰਦਾ ਕੋਲੋਂ ਚੀਜ਼ ਕੱਢ ਗਿਆ, ਅਲਮਾਰੀ ਦਾ ਖੜਕਾ ਵੀ ਨਹੀਂ ਹੋਇਆ।
ਹਾਂਜੀ, ਮੇਰੇ ਅਸੀਂ ਹਜੇ ਤੱਕ ਡਰਦੇ ਹਾਂ ਜੀ। ਕੈਮਰੇ ਲਵਾ ਲਈਏ, ਉਹ ਹੋਰ ਖਰਚਾ ਖੜਾ ਹੋ ਜਾਂਦਾ ਜੀ। ਕੈਮਰਾ ਮੈਂ ਲਵਾਇਆ ਇੱਕ, ਉਹ ਵੀ ਕੀ ਕਰਾਂਗੇ ਆਪਾਂ, ਹੋ ਗਿਆ ਹੋ ਗਿਆ, ਐਂ ਕਰਦੇ ਆ ਜੀ। ਜਿਹੜੀ ਪਬਲਿਕ ਆ ਜੀ, ਜਿਹੜੀ ਰੋਡ ਤੇ ਕੈਮਰੇ ਉਹ ਦਿਖਾਉਂਦੇ ਨਹੀਂ ਜੀ, ਉਹ ਉਹ ਵੀ ਸਹਿਯੋਗ ਨਹੀਂ ਕਰਦੇਗੇ। ਇਹ ਹਕੀਕਤ ਆ ਗਈ।
ਕੀ ਮੰਗ ਕਰਦੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹ ਕਰਦੇ ਆ ਜੀ ਵੀ ਜੋ ਵੀ ਕ੍ਰਾਈਮ ਹੁੰਦਾ ਉਹਨੂੰ ਨੱਥ ਪਾਈ ਜਾਵੇ ਜੀ।
ਹਜੇ ਤੱਕ ਤਾਂ ਪਰਿਵਾਰ ਨੂੰ ਅਸੀਂ ਪੁੱਛ ਰਹੇ ਹਾਂ, ਜੋ ਬਿਆਨ ਲਿਖਾਉਣਗੇ ਕਾਰਵਾਈ ਕਰਦੇ ਹਾਂ ਉਹਦੇ ਮੁਤਾਬਕ ਅਸੀਂ।
ਕਿੰਨਾ ਕੁ ਨੁਕਸਾਨ ਹੈ ਜੀ ਇਹਨਾਂ ਦਾ?
ਹਜੇ ਪੁੱਛ ਰਹੇ ਹਾਂ ਪਰਿਵਾਰ ਨੂੰ।